ਹਰਵੀਰ ਦੇ ਕਾਤਲਾਂ ਨੂੰ ਫਾਂਸੀ ਦਿਓ।
ਫਾਂਸੀ ਦਿਓ, ਫਾਂਸੀ ਦਿਓ।
ਹਰਵੀਰ ਦੇ ਕਾਤਲਾਂ ਨੂੰ ਫਾਂਸੀ ਦਿਓ।
ਫਾਂਸੀ ਦਿਓ, ਫਾਂਸੀ ਦਿਓ।
ਪੰਜਾਬ ਬਚਾਓ।
ਭਈਏ ਭਜਾਓ।
ਪੰਜਾਬ ਬਚਾਓ।
ਭਈਏ ਭਜਾਓ।
ਪੰਜਾਬ ਬਚਾਓ।
ਭਈਏ ਭਜਾਓ।
ਪੰਜਾਬ ਬਚਾਓ।
ਭਈਏ ਭਜਾਓ।
ਹਰਵੀਰ ਦੇ ਕਾਤਲ ਨੂੰ ਫਾਂਸੀ ਦਿਓ।
ਫਾਂਸੀ ਦਿਓ, ਫਾਂਸੀ ਦਿਓ।
ਹਰਵੀਰ ਦੇ ਕਾਤਲਾਂ ਨੂੰ ਫਾਂਸੀ ਦਿਓ।
ਫਾਂਸੀ ਦਿਓ, ਫਾਂਸੀ ਦਿਓ।
ਆਵਾਜ਼ ਦਿਓ, ਆਵਾਜ਼ ਦਿਓ। ਪੰਜਾਬ ਪੰਜਾਬੀਅਤ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਪੰਜਾਬੀਅਤ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਹਰਵੀਰ ਦੇ ਕਾਤਲ ਨੂੰ ਫਾਂਸੀ ਦਿਓ।
ਫਾਂਸੀ ਦਿਓ, ਫਾਂਸੀ ਦਿਓ।
ਹਰਵੀਰ ਦੇ ਕਾਤਲਾਂ ਨੂੰ ਫਾਂਸੀ ਦਿਓ।
ਫਾਂਸੀ ਦਿਓ, ਫਾਂਸੀ ਦਿਓ।
ਭਈਏ ਭਜਾਓ।
ਪੰਜਾਬ ਬਚਾਓ।
ਭਈਏ ਭਜਾਓ।
ਪੰਜਾਬ ਬਚਾਓ।
ਹਾਂਜੀ ਸਰ।
ਅੱਜ ਅਸੀਂ ਸੰਡੇ ਬਾਜ਼ਾਰ ਵੱਲੋਂ ਸਾਰੀ ਐਸੋਸੀਏਸ਼ਨ ਇਕੱਠੀ ਹੋ ਕੇ ਅੱਜ ਇਸ ਦੁੱਖ ਦੀ ਘੜੀ ਵਿੱਚ ਹਰਵੀਰ ਦੇ ਪਰਿਵਾਰ ਦੇ ਨਾਲ ਵੀ ਖੜ੍ਹੇ ਹਾਂ। ਜਿੱਥੇ ਵੀ ਸੰਡੇ ਬਾਜ਼ਾਰ ਵੱਲੋਂ ਉਸ ਪਰਿਵਾਰ ਨੂੰ ਸਾਡੀ ਲੋੜ ਹੋਈ, ਅਸੀਂ ਤਨ ਮਨ ਧਨ ਦੇ ਨਾਲ ਉਸ ਪਰਿਵਾਰ ਦੇ ਨਾਲ ਆ, ਕਿਉਂਕਿ ਇੱਕ ਬਹੁਤ ਹੀ ਮੰਦਭਾਗੀ ਘਟਨਾ ਹੋਈ, ਜਿਹੜੀ ਕਿ ਇੰਨੇ ਕੁ ਛੋਟੇ ਜਿਹੇ ਮਾਸੂਮ ਬੱਚੇ ਦੇ ਨਾਲ ਇੱਕ ਪ੍ਰਵਾਸੀ ਭਈਏ ਨੇ ਇੰਨਾ ਘਿਨਾਉਣਾ ਕੰਮ ਕਰਦੇ ਹੋਏ ਕਰੂਰਤਾ ਦਿਖਾਈ ਕਿ ਕਿਸੇ ਕੋਈ ਪੰਛੀ ਨੂੰ ਵੀ ਕੋਈ ਮਰਦਾ ਦੇਖਦਾ ਤਾਂ ਉਹਨੂੰ ਵੀ ਬਚਾਉਣ ਦੀ ਕੋਸ਼ਿਸ਼ ਕਰਦਾ ਵੀ ਉਹਨੇ ਕਿਸੇ ਦੇ ਘਰ ਦਾ ਚਿਰਾਗ ਨੂੰ ਬੁਝਾ ਵੀ ਦਿੱਤਾ ਤੇ ਉਹਦੇ ਨਾਲ ਬੜੀਆਂ ਮਾੜੀ ਘਟਨਾ ਕੀਤੀ। ਅਸੀਂ ਸਰਕਾਰ ਅੱਗੇ ਇਹੀ ਅਪੀਲ ਕਰਦੇ ਹਾਂ ਕਿ ਉਸ ਕਾਤਲ ਨੂੰ ਜਿੱਦਾਂ ਉਹ ਬੱਚਾ ਤੜਫਿਆ, ਉੱਦਾਂ ਹੀ ਉਹਨੂੰ ਚੌਰਾਹੇ ਵਿੱਚ ਬੰਨ੍ਹ ਕੇ ਤੜਫਾ ਤੜਫਾ ਕੇ ਮਾਰਿਆ ਜਾਵੇ, ਤਾਂ ਕਿ ਆਉਣ ਵਾਲੇ ਭਵਿੱਖ ਦੇ ਵਿੱਚ ਕੋਈ ਵੀ ਇੱਦਾਂ ਦਾ ਘਿਨਾਉਣਾ ਕੰਮ ਕਰਨ ਤੋਂ ਪਹਿਲਾਂ ਹਜ਼ਾਰ ਵਾਰ ਸੋਚੇ ਕਿ ਮੇਰਾ ਹਸ਼ਰ ਕੀ ਹੋਣਾ। ਪੰਜਾਬ ਵਾਲੇ ਅਸੀਂ ਬੜੇ ਪਿਆਰ ਦੇ ਨਾਲ ਹਰ ਇੱਕ ਨੂੰ ਆਪਣੇ ਗਲੇ ਲਗਾ ਲੈਂਦੇ ਹਾਂ, ਲੇਕਿਨ ਇੱਦਾਂ ਦੇ ਸੱਪ ਆ ਕੇ ਪੰਜਾਬ ਦਾ ਮਾਹੌਲ ਵੀ ਖਰਾਬ ਕਰਦੇ ਆ ਤੇ ਸਭ ਦਾ ਜਨਜੀਵਨ ਮਤਲਬ ਖਰਾਬ ਕਰਦੇ ਆ। ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਉਸ ਬੰਦੇ ਨੂੰ, ਮੈਂ ਤਾਂ ਕਹਿੰਦਾ ਚੌਰਾਹੇ 'ਚ ਖੜ੍ਹੇ ਕਰਕੇ ਉਹਨੂੰ ਬੰਨ੍ਹ ਕੇ ਉਹਦੇ ਸਰੀਰ ਦੇ ਵਿੱਚ ਉੱਦਾਂ ਹੀ ਸੂਏ ਮਾਰੇ ਜਾਣ, ਜਿੱਦਾਂ ਉਹਨੇ ਉਸ ਬੇਜ਼ੁਬਾਨ ਬੱਚੇ ਦੇ ਸਰੀਰ ਦੇ ਵਿੱਚ ਮਾਰੇ ਆ। ਇੰਨਾ ਹੀ ਕਹਿੰਦੇ ਹੋਏ ਮੈਂ ਸਾਰਿਆਂ ਅੱਗੇ ਫੇਰ ਦੁਬਾਰਾ ਸਰਕਾਰ ਅੱਗੇ ਵੀ ਜਾਂ ਲੋਕਾਂ ਅੱਗੇ ਵੀ ਕਹਿੰਦੇ ਵੀ ਪੰਜਾਬ ਵਾਸੀਆਂ ਨੂੰ ਸਾਰਿਆਂ ਨੂੰ ਇਹੀ ਕਹਾਂਗੇ ਵੀ ਇੱਕ ਹੋ ਜਾਓ। ਹਰ ਆਏ ਦਿਨ ਦੇਖੋ, ਇੱਕ ਦਿਨ ਚੰਡੀਗੜ੍ਹ ਰੋਡ ਤੇ ਘਟਨਾ ਹੋ ਗਈ, ਕੋਈ ਲੇਡੀ ਸਮਾਨ ਲੈਣ ਗਏ, ਉਹਨੂੰ ਨਾਰੀਅਲ ਪਾਣੀ ਵਾਲਾ ਛੁਰੇ ਦਿਖਾਉਣ ਲੱਗ ਪਿਆ ਵੀ ਮੈਂ ਤੇਰਾ ਗਲਾ ਵੱਢ ਦੂੰਗਾ। 20 ਰੁਪਏ ਖਾਤਰ ਵੱਡੀ ਮੰਡੀ ਦੇ ਵਿੱਚ ਬੰਦਾ ਮਾਰ ਦਿੱਤਾ ਜਾਂਦਾ ਆ। ਔਰ ਜਿੰਨੀਆਂ ਘਟਨਾ ਹੋ ਰਹੀਆਂ, ਸਾਰੀਆਂ ਹੀ ਪ੍ਰਵਾਸੀ ਕਰ ਰਹੇ ਆ, ਉੱਧਰੋਂ ਜੁਰਮ ਕਰਕੇ ਆਉਂਦੇ ਆ। ਅਸੀਂ ਮਾੜੀ ਜਿਹੀ ਗੱਲ ਤੇ ਉਹਨਾਂ ਨੂੰ ਰੱਖ ਲੈਂਦੇ ਆ। ਮੈਂ ਸਾਰਿਆਂ ਨੂੰ ਬੇਨਤੀ ਵੀ ਕਰੂੰਗਾ ਵੀ ਜਿਹੜਾ ਵੀ ਪ੍ਰਵਾਸੀ ਰੱਖਣਾ, ਪਹਿਲਾਂ ਉਹਦੀ ਛਾਣਬੀਣ ਕੀਤੀ ਜਾਵੇ, ਫਿਰ ਉਹਦੀ ਕੋਈ ਗਰੰਟੀ ਇੱਧਰਲਾ ਬੰਦਾ ਦਿੰਦਾ ਆ, ਪੁਰਾਣਾ ਕੋਈ ਬੰਦਾ ਜਿਹੜਾ ਰਹਿੰਦਾ ਆ, ਫੇਰ ਹੀ ਰੱਖਿਆ ਜਾਵੇ, ਨਾ ਕਿ ਅਸੀਂ ਕਾਤਲਾਂ ਨੂੰ ਜਾਂ ਚੋਰਾਂ ਡਾਕੂਆਂ ਨੂੰ ਆਪਣੇ ਪੰਜਾਬ ਦੇ ਵਿੱਚ ਪਨਾਹ ਦੇ ਕੇ ਪੰਜਾਬ ਦਾ ਮਾਹੌਲ ਖਰਾਬ ਕਰੀਏ।